ਦੇਖੋ, ਆਮ ਤੌਰ ਤੇ ਦੇਖਿਆ ਜਿਹੜੇ 8-9 ਪਿੰਡ ਨੇ, 10 ਪਿੰਡ, ਜਦੋਂ ਮੀਂਹ ਦਾ ਪਾਣੀ ਆਉਂਦਾ ਤੇ ਇਸ ਪੁਆਇੰਟ ਤੇ ਆ ਕੇ ਇਕੱਠਾ ਹੋ ਜਾਂਦਾ। ਇੱਥੋਂ ਫਿਰ ਉਹਨੂੰ ਮੋਟਰਾਂ ਨਾਲ ਲਿਫਟ ਕਰਨਾ ਪੈਂਦਾ। ਸੋ ਉਹ ਅੱਜ ਪਲਾਂਟ ਜਿਹੜਾ ਨਵਾਂ ਲੱਗ ਰਿਹਾ ਤੇ ਕੰਮ ਸ਼ੁਰੂ ਹੋਇਆ, ਚੱਲ ਰਿਹਾ ਕੰਮ। 27 ਲੱਖ ਦਾ ਇਹ ਪ੍ਰੋਜੈਕਟ ਹੈ ਔਰ ਬਿਲਕੁਲ ਵਧੀਆ ਮੋਟਰਾਂ, ਨਵੀਆਂ ਮੋਟਰਾਂ ਨੇ ਤੇ ਮੇਰੇ ਹਿਸਾਬ ਨਾਲ ਹੁਣ ਜਿਹੜੀ ਹੈ ਉਹ ਦਿੱਕਤ ਨਹੀਂ ਆਊਗੀ। ਜੇ ਮੀਂਹ ਦਾ ਪਾਣੀ ਆਉਂਦਾ ਔਰ ਮੋਟਰਾਂ ਜਿਹੜੀਆਂ ਲਗਾਤਾਰ ਚੱਲਦੀਆਂ ਤੇ ਕੋਈ ਦਿੱਕਤ ਆਉਣ ਵਾਲੀ ਨਹੀਂ ਹੈ। ਸੋ ਇਹਦੇ ਨਾਲ 8-9 ਪਿੰਡਾਂ ਨੂੰ ਜਿਹੜਾ ਉਹ ਫਾਇਦਾ ਹੋਊਗਾ, ਜਿਨ੍ਹਾਂ ਦੀਆਂ ਫਸਲਾਂ ਮਰ ਜਾਂਦੀਆਂ ਸੀਗੀਆਂ, ਕਿਉਂਕਿ ਪਹਿਲਾਂ ਤਕਰੀਬਨ ਮੇਰੇ ਖਿਆਲ 'ਚ 25 ਸਾਲ ਪਹਿਲਾਂ ਲੱਗੀਆਂ ਸੀ ਮੋਟਰਾਂ, ਜਿਹੜੀਆਂ ਖਰਾਬ ਸੀ ਔਰ ਮੌਕੇ ਤੇ ਕੰਮ ਨਹੀਂ ਸੀ ਦਿੰਦੀਆਂ। ਸੋ ਸਾਰਾ ਹੀ ਜਿਹੜਾ ਇਹ ਨਵਾਂ ਜਿਹੜਾ ਉਹ ਲੱਗੀਆਂ ਮੋਟਰਾਂ, ਪਾਈਪ ਵਗੈਰਾ ਸਭ ਕੁਝ ਨਵਾਂ ਲੱਗਿਆ। ਹੋਰ ਵੀ ਜਿਹੜੇ ਨੇ ਐਡਵਾਂਸ ਜਿਹੜੇ ਨੇ ਹੁਣ ਇੰਤਜ਼ਾਮ ਕਰਾਂਗੇ, ਜੇ ਐਤਕਾਂ ਵੀ ਕੀਤੇ ਸੀਗੇ, ਤਾਂ ਕਿ ਜਿਹੜਾ ਉਹ ਮੌਕੇ ਤੇ ਭਾਜੜਾਂ ਨਾ ਪੈਣ। ਤੇ ਮੈਂ ਆਲਰੇਡੀ ਜਿਹੜੀ ਇੱਕ ਚਿੱਠੀ ਲਿਖੀ ਸੀਗੀ ਕਿ ਉਸ ਟਾਈਮ ਦੇ ਉੱਤੇ ਮਿੱਟੀ ਦੀ ਬੜੀ ਦਿੱਕਤ ਹੁੰਦੀ ਹੈ, ਪਹਿਲਾਂ ਹੀ ਬੋਰੇ ਭਰ ਕੇ ਇਹਨਾਂ ਨੇ ਰੱਖੇ ਨੇ ਆਪਣੇ ਨਹਿਰੀ ਮਹਿਕਮੇ ਨੇ। ਸੋ ਇਹੋ ਜਿਹੇ ਪ੍ਰਬੰਧ ਜਿਹੜੇ ਛੋਟੀਆਂ-ਛੋਟੀਆਂ ਗੱਲਾਂ ਨੇ ਜਿਹੜੀਆਂ ਉਦੋਂ ਜਿਹੜੀ ਇਹ ਬਹੁਤ ਔਖਾ ਹੁੰਦਾ, ਪਰ ਜਦੋਂ ਪਹਿਲਾਂ ਕਰ ਲਈਏ ਤੇ ਬਹੁਤ ਸੌਖਾ ਹੈ। ਇੱਥੇ ਹੀ ਮਿੱਟੀ ਭਰ ਕੇ, ਇੱਥੇ ਹੀ ਬੋਰੇ ਰੱਖ ਕੇ ਤੇ ਐਮਰਜੈਂਸੀ ਕਿਤੇ ਵੀ ਲੋੜ ਪੈਂਦੇ ਆਪਾਂ ਲਿਫਟ ਕਰਕੇ ਲੈ ਕੇ ਜਾ ਸਕਦੇ ਹਾਂ। ਤੇ ਬਾਕੀ ਸਾਰਾ ਹੀ ਕੰਮ ਤਕਰੀਬਨ ਜਿਹੜਾ ਉਹ ਸਟੱਡ ਲਾ ਰਹੇ ਆ ਥਾਂ ਥਾਂ ਦੇ ਉੱਤੇ, ਤਾਂ ਕਿ ਬੰਨ੍ਹ ਨੂੰ ਕੋਈ ਨੁਕਸਾਨ ਨਾ ਪਹੁੰਚੇ। ਬੰਨ੍ਹ ਜਿੱਥੋਂ ਕਮਜ਼ੋਰ ਹੈ ਉਹਦੀ ਮੁਰੰਮਤ ਹੋ ਰਹੀ ਹੈ। ਇਹ ਜਿਹੜਾ ਇੱਕ ਪਲਾਂਟ ਲੱਗ ਗਿਆ ਆਪਣਾ, ਉਹਦੇ ਨਾਲ ਇਹਨਾਂ ਪਿੰਡਾਂ ਦਾ ਬਹੁਤ ਫਾਇਦਾ ਹੋਊਗਾ। ਸੋ ਕਹਿਣ ਤੋਂ ਭਾਵ ਹੈ ਵੀ ਕਦੇ ਦਿੱਕਤ ਨਹੀਂ ਆਉਣ ਦਿੱਤੀ ਜਾਊਗੀ। ਇਹ ਪਾਣੀ ਜਿਹੜਾ ਮਾਰ ਕਰਦਾ ਉਹ ਦੁਬਾਰਾ ਨਹੀਂ ਹੋਊਗਾ।
ਇਹਦੇ ਨਾਲ ਫਾਇਦਾ ਇਹ ਹੋਏਗਾ, ਜੇ ਬਾਈ ਚਾਂਸ ਬਰਸਾਤ ਜ਼ਿਆਦਾ ਪੈਂਦੀ ਆ ਤੇ ਪਾਣੀ ਇਹ ਪੌਂਡ ਦੇ ਵਿੱਚ ਇਕੱਠਾ ਹੋ ਜਾਂਦਾ ਸੀ, ਜਿਹੜਾ ਕੋਈ ਨਿਕਾਸੀ ਦਾ ਕੋਈ ਵੀ ਪ੍ਰਬੰਧ ਪਹਿਲਾਂ ਨਹੀਂ ਸੀ। ਜਿਹੜੀਆਂ ਮੋਟਰਾਂ ਲੱਗੀਆਂ ਸੀ, ਉਹ ਪਹਿਲਾਂ ਬਹੁਤ ਪੁਰਾਣੀਆਂ ਹੋ ਚੁੱਕੀਆਂ ਸੀ ਤੇ ਹੁਣ ਇਹ ਪ੍ਰੋਜੈਕਟ ਦੇ ਨਾਲ ਜਿਹੜਾ ਖਲੋਤਾ ਪਾਣੀ ਹੈਗਾ, ਉਹਨੂੰ ਲਿਫਟ ਕਰਕੇ ਆਪਾਂ ਬੰਨ੍ਹ ਤੋਂ ਪਾਰ ਵਹੀ ਦੇ ਵਿੱਚ ਸੁੱਟਣ ਦੀ ਆਪਣੀ ਪੂਰਾ ਪ੍ਰਬੰਧ ਹੋਵੇਗਾ।
ਕਿੰਨੀ ਲਾਗਤ ਹੈ ਇਹ ਪ੍ਰੋਜੈਕਟ?
ਇਹਦੀ ਲਾਗਤ 27 ਲੱਖ ਰੁਪਏ।